ਵਾਲੀ ਗੱਲ ਆ ਕਿ ਸਾਨੂੰ ਹੁਣ ਆਹ ਕੀਰਤਨ ਸੁਣਨਾ ਪਊਗਾ। ਆਹ ਦੇਖ ਲਓ, ਕੀਰਤਨੀ ਬੀਬੀ ਇੱਕ ਕੀਰਤਨ ਕਰਦੀ ਪਈ ਆ ਤੇ ਕੀਰਤਨ ਦੇ ਵਿੱਚ ਬਸ ਇੱਕ ਹੀ ਚੀਜ਼ ਦਾ ਜ਼ਿਕਰ ਕਰੀ ਜਾਂਦੀ ਹੈ ਵੀ ਪਜਾਮਾ ਫਟਿਆ ਪਿਆ ਵਾ, ਥੱਲੋਂ ਪਜਾਮਾ ਫਟਿਆ ਪਿਆ ਵਾ। ਆਹ ਸੁਣ ਲਓ, ਤੁਹਾਨੂੰ ਯਕੀਨ ਨਹੀਂ ਆਉਂਦਾ, ਸੁਣ ਕੇ ਦੱਸਿਓ, ਮਾੜਾ ਕਮੈਂਟ ਜ਼ਰੂਰ ਕਰਿਓ ਕਿ ਜਿਹੜਾ ਆਹ ਕੀਰਤਨ ਕਰ ਰਹੀ ਹੈ ਕਿ ਇਹ ਗੱਲਾਂ ਸਹੀ ਆ? ਦੱਸੋ, ਆਹ ਪ੍ਰਚਾਰ ਕਰੂਗੀ ਸਿੱਖੀ ਦਾ? ਇਹ ਦੱਸਣਗੇ ਹੁਣ ਸਾਨੂੰ ਫਟੇ ਕੱਛੇ ਤੇ ਪਜਾਮਿਆਂ ਵਾਲੇ। ਆਹ ਸੁਣ।
ਨਾ ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ੍ਹ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ, ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਇਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।